ਲੈ ਸੱਜਣੋ, ਫਿਰ ਜਿਹੜਾ ਤੋਹਫਾ ਤੁਹਾਨੂੰ ਅੱਜ ਦਿਖਾਉਣ ਪਹੁੰਚੇ ਆ ਨਾ, ਆਪਾਂ ਪਹੁੰਚੇ ਆ ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਪੰਮੇ ਕੋਲੇ ਪਹੁੰਚੇ ਆ, ਆਪਣੇ ਮਿੱਤਰ ਕੋਲੇ। ਅੱਧੇ ਸੱਜਣ ਦਾ ਤੇ ਹਿਸਾਬ ਲਾਏ ਲੈਂਦੇ ਨੇ, ਜਦੋਂ ਤੁਹਾਨੂੰ ਮੈਂ ਤੋਹਫਾ ਹੀ ਕਹਿ ਦੇਣਾ ਨਾ ਵੀ ਕੁਆਲਿਟੀ ਦਿਖਾ ਰਿਹਾ, ਤਾਂ ਐਂ ਸਮਝ ਲਿਆ ਕਰੋ ਗਾਵਾਂ 'ਚ ਜ਼ਿਆਦਾਤਰ ਪੰਮੇ ਲਵੀ ਪਹੁੰਚਦਾ ਹੁੰਦਾ ਮੈਂ। ਇੱਥੋਂ ਦਿਖਾ ਗੈਰੀ, ਹਜੇ ਦਿਨ ਵੀ ਕੱਢਦੀ ਆ, ਗੱਬਣ ਵੱਛੀ ਆ ਤੇ ਕੁਆਲਿਟੀ ਵਾਲਾ ਇਹਦਾ ਕੋਈ ਲੇਖਾ ਹੀ ਨਹੀਂ ਹੈਗਾ। ਥਣਾਂ ਨੂੰ ਥੋੜੀ ਥੋੜੀ ਭਾਲਾ ਹੈ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਬਾਕੀ ਗੱਲਬਾਤ ਤੁਹਾਡੀ ਕਰਾ ਦਿੰਦੇ ਆ ਪੰਮੇ ਨਾਲ, ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਪੰਮੇ ਤੋਂ ਇਹਦੀ ਬਰੀਡ ਬਾਰੇ ਵੀ ਪੁੱਛਾਂਗੇ ਤੇ ਸੀਮਨ ਇਹਦੇ ਕਿਹੜਾ ਲੱਗਿਆ ਉਹ ਸਾਰੀ ਡਿਟੇਲ ਵੀ ਲੈ ਲਾਂਗੇ। ਆ ਜਾ ਪੰਮੇ, ਹੋਰ ਕਿਵੇਂ ਆ?
ਵਧੀਆ ਵੀਰੇ, ਪਰਮਾਤਮਾ ਦੀ ਕਿਰਪਾ ਜੀ।
ਚੜ੍ਹਦੀ ਕਲਾ।
ਹਾਂਜੀ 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 ਵੀਰੇ।
ਠੀਕ ਹੈ ਗੱਲ।
ਹਾਂਜੀ।
ਇੱਕੋ ਹੀ ਦਿਖਾਵਾਂਗੇ ਨਾ?
ਹਾਂ ਵੀਰੇ, ਇੱਕੋ ਹੀ ਤੋਹਫਾ ਹੀ ਆ।
ਹਾਂ, ਇੱਕੇ ਦਿਖਾ ਦਾਂਗੇ, ਜਿਵੇਂ ਜੰਗਲ 'ਚ ਸ਼ੇਰ ਇੱਕੇ ਹੁੰਦਾ।
ਹਾਂ। ਹਾਂਜੀ ਹਾਂ ਹਾਂ ਵੀਰੇ।
ਇੱਕ ਗਾਂ ਦਿਖਾ ਦਾਂਗੇ, ਤੋਰ ਖੋਲ ਕੇ ਪੰਮੇ।
ਹਾਂ, ਤੋਰ ਦਿੰਨੇ ਵੀਰੇ।
ਨਾਲ ਨਾਲ ਇਹਦੀ ਡਿਟੇਲ ਦੱਸ ਦੇ। ਸੂਆ ਕਿਹੜਾ ਬਾਈ?
ਦੂਜਾ ਸੂਆ ਬਾਈ, ਮੂੰਹੋਂ 6 ਦੰਦ ਹੈ।
ਦੰਦਾਂ 'ਚ 6 ਦੰਦ, ਸੂਆ ਦੂਜਾ।
ਦੂਜਾ ਜੀ, ਹਾਂਜੀ ਵੀਰੇ।
ਦਿਨ ਕਿੰਨੇ ਕੱਢੂਗੀ?
ਦਿਨ ਵੀਰੇ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਬਾਈ ਹਲੇ 4 ਦਿਨ ਪਏ ਨੇ ਇਹਦੇ।
ਸੂਪੇ 'ਚ ਇਹ ਵੀਡੀਓ ਅਪਲੋਡ ਕਰਨ ਤੋਂ ਪਹਿਲਾਂ ਸੂਪ।
ਤੋਂ ਹਾਂ ਹਾਂਜੀ ਵੀਰੇ।
ਆ ਤਿਆਰੀ ਬਾਹਲੀ ਸੋਹਣੀ ਆ ਗਾਂ ਦੀ ਹੈ ਨਾ,
ਗੱਲ ਕਰ ਬਾਈ, ਲੇਖਾ ਕੋਈ ਨਹੀਂ ਵੱਛੀ ਦਾ ਯਾਰ।
ਬੋਝ ਕੇ ਬੋਝ ਕੇ ਤਿਆਰੀ ਸੱਜਣੋ, ਫਿਰ ਨਾ ਤਿਆਰੀ ਬਾਹਲੀ ਚੇਤ ਆ ਗਾਂ ਦੀ ਯਾਰ, ਬਾਹਲੀ ਚੰਗੀ ਤਿਆਰੀ।
ਮਿਸਟਰ ਮੱਡ ਦੇ ਸੀਮਨ ਦੀ ਆਪ ਆ ਵੀਰੇ, WWS ਦੇ।
WWS ਦੇ।
Mister mud.
ਅੱਛਾ,
ਹਾਂ, ਮਿਸਟਰ ਮੱਡ ਦੇ ਸੀਮਨ ਦੀ ਆਪ ਆ ਜੀ।
ਲੱਗਿਆ ਕਿਹੜਾ ਪੰਮੇ ਦੇ?
ਲੱਗਿਆ ਵੀਰੇ ਇਹਦਾ ਯਾਰ ਆਪਾਂ ਦੱਸ ਦਿੰਦੇ ਆ, ਮੇਰਾ ਲਿਖਿਆ ਹੋਇਆ।
ਠੀਕ ਹੈ ਗੱਲ।
ਤੇ ਇਹਦੇ ਵੀਰੇ ਕ੍ਰਸ਼ਰ ਦਾ ਲੱਗਿਆ।
ਕਾਹਦਾ?
ਕ੍ਰਸ਼ਰ।
ਨੌ ਹੀ ਵਾਲੇ ਕੱਬੇ ਕੱਬੇ ਆਈ ਜਾਂਦੇ ਆ ਸੀਮਨਾਂ ਕ੍ਰਸ਼ਰ ਦਾ ਹੈ।
ਹਾਂ, ਕ੍ਰਸ਼ਰ ਦਾ ਵੀਰੇ। ਜਿਹੜੇ ਸੀਮਨ ਦੀ ਆਪ ਆ ਵੀਰੇ, ਇਹ ਬਹੁਤ ਪੁਰਾਣਾ ਸੀਮਨ ਹੈ ਉਹ।
ਕਿਹੜਾ?
ਜਿਹੜਾ ਵੀਰੇ ਆਪ ਮਿਸਟਰ ਮੱਡ ਦੇ ਸੀਮਨ ਦੀ ਹੈ ਜਿਹਦੀ ਇਹ ਆਪ ਮੱਡ ਦੇ ਸੀਮਨ ਦੀ ਆਪ ਆ ਵੱਡੇ ਬਾਈ, ਬਹੁਤ ਪੁਰਾਣਾ ਸੀਮਨ ਹੈ ਉਹ ਕੰਪਨੀ ਵੱਲੋਂ।
ਮਿਸਟਰ ਮੱਡ ਦੇ। ਠੀਕ ਠੀਕ ਹੈ ਗੱਲ।
ਹਾਂ ਵੀਰੇ, Worldwide ਦਾ ਸੀਮਨ ਹੈ ਉਹ ਮਿਸਟਰ ਮੱਡ।
Worldwide ਦਾ ਐਂ ਕਰ ਫਿਰ ਇੱਕ ਗੇੜਾ ਇਹਨੂੰ ਕੱਚੇ ਚ ਦਬਾ ਯਾਰ, ਇਧਰਲੇ ਪਾਸੇ, ਇਧਰਲੇ ਬੰਨੇ ਇੱਕ ਗੇੜਾ ਇਹਦਾ ਲਵਾ ਦੇ ਕੱਚੇ ਚ।
Worldwide ਦਾ। ਕੱਚੇ ਚ ਦਵਾ ਦਿੰਦੇ ਆ ਵੀਰੇ।
ਵੱਛੀ ਨਾ ਫਿੱਟ ਫਾਟ ਹੈ ਪੂਰੀ ਹਰੇਕ ਪਾਸਿਓਂ।
ਜਮਾ ਵੀਰੇ, ਜਮਾ ਗੁੰਦਮਾ ਸਰੀਰ, ਲੰਬੀ ਦੇਖ ਵੀਰੇ ਵੱਛੀ ਕਿੰਨੀ ਆ। ਇਹ ਆਪ ਬੋਲਦੀ ਆ ਮੂੰਹੋਂ ਇੰਨਾ ਕੋਈ।
ਛੋਟੇ ਹਾਥੀ 'ਚ ਨਹੀਂ ਚੜਦੀ। ਨਾਲੇ ਇਹ ਤੁਹਾਨੂੰ ਗੱਲ ਇਹ ਵੀ ਦੱਸ ਦੇਣਾ ਮੈਂ, ਛੋਟੇ ਹਾਥੀ 'ਚ ਚੜਨ ਵਾਲੀ ਆਈਟਮ ਨਹੀਂ ਹੈਗੀ ਇਹ। ਜਾਨ, ਵਜਨ, ਵਜੂਦ, ਸ਼ਕੀਨੀ ਵਾਲੇ ਪੱਖ ਤੋਂ, ਅੰਗਰੇਜ਼ੀ 'ਚ ਬਿਊਟੀ ਵਾਲੇ ਪੱਖ ਤੋਂ ਕਹਿੰਦੇ ਨੇ ਜਿਹੜੇ ਸੱਜਣ।
ਹਾਂਜੀ, ਰੀਜਨਲ ਵੀਰੇ 6 ਦੰਦ ਦਾ ਮੂੰਹੋਂ, ਕੋਈ ਬੰਦਾ ਐ ਨਹੀਂ ਕਹਿ ਸਕਦਾ ਆ ਕੇ ਇੱਥੇ ਵੱਧ ਨਿਕਲੇ ਹੋਊਗੀ, ਜਿੰਨੀ ਕਹਤੇ ਉਨੇ ਦੰਦ ਹੀ ਨਿਕਲੂ ਆਪਣਾ।
ਇਹ ਇੱਥੇ ਜੇ ਰੋਕ ਲਾ ਘੁਮਾ ਕੇ ਪੰਮੇ, ਇੱਥੋਂ ਨਾ ਇਹਦੇ ਥਣਾਂ ਦਾ ਗਹਿਰੀ ਗੈਪ ਦਿਖਾਉਣ ਦੀ ਕੋਸ਼ਿਸ਼ ਕਰ, ਵਿਊ ਕਰਕੇ ਦਿਖਾ ਦੇ, ਡਰ ਨਾ ਜਾਵੇ ਨੇੜੇ ਜਾਏ।
ਖੜ ਜਾ ਪੁੱਤ। ਗੈਪ ਤਾਂ ਵੀਰੇ ਬਹੁਤ ਜ਼ਿਆਦਾ ਵੱਛੀ ਦੇ ਥਣਾਂ 'ਚ ਦੇਖ।
ਹਾਂ, ਥਣਾਂ ਦਾ ਗੈਪ ਦਿਖਾ ਦੇ ਇੱਥੋਂ ਵਿਊ ਕਰਕੇ ਵੀ ਗੈਪ ਕਿੰਨਾ।
ਖੜ ਪੁੱਤ।
ਇਹ ਥਣ ਇੰਨੀ ਮੋਟਾ ਕਿ ਭਾਲਾ ਥੋੜੀ ਬਾਲੀ?
ਵੀਰੇ ਭਾਲਾ ਆਪਾਂ ਚੈੱਕ ਪਾਸ ਕਰਕੇ ਲਿਆਏ ਆ ਵੀਰੇ ਕੱਲ, ਤੇ ਬਾਕੀ ਬਈ ਦੂਰੋਂ ਬਹੁਤ ਆਈ ਆ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ।
ਹਾਂ ਵੀਰੇ, ਹਾਂ GuRi.
ਆ ਸਫ਼ਰ ਚੋਂ ਆਈ ਆ ਥੋੜਾ ਜਿਹਾ, ਬਾਈ ਕਹਿੰਦਾ ਤਲਿਆਰੇ ਦਾ ਜ਼ਰੂਰ ਮੰਨਦੀ ਆ, ਫਾਰਮ ਚੋਂ ਖੁੱਲੀ ਆਈ ਆ।
ਹਾਂਜੀ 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 ਵੀਰੇ, ਖੁੱਲੀ।
ਬਾਕੀ ਤੁਹਾਨੂੰ ਇਹ ਦੱਸਦੀ ਵੀ ਆ ਵੀ ਇਹ ਆਈ ਕਿੱਥੋਂ ਆ, ਆਪ ਹੀ ਦੱਸ ਦੇ।
ਹਾਂਜੀ, ਤੇ ਬਾਕੀ ਬਈ GuRi ਤੈਨੂੰ ਪਤਾ ਹੀ ਆ, ਮੈਂ ਤਾਂ ਫਾਰਮਾਂ 'ਚ ਹੀ ਲੈਂਦੇ ਆ ਵੀਰੇ ਆਪਾਂ ਮਾਲ।
ਠੀਕ ਹੈ ਗੱਲ।
ਹਾਂਜੀ ਹਾਂਜੀ ਹਾਂਜੀ।
ਬੋਝ ਕੇ ਬੋਝ ਕੇ ਬੋਝ ਕੇ ਬੋਝ ਕੇ ਬੋਝ ਇੱਥੋਂ ਦਿਖਾ ਗਰੀ, ਹਾਂ ਤੁਰਦੀ ਨੂੰ ਚਾਹੇ ਵਿਊ ਕਰਕੇ ਦਿਖਾ ਦੇ ਇੱਥੋਂ।
ਆ ਤੋਰਾ ਤੂਰਾ ਕਰਾ ਲੈ ਕੇਰਾਂ ਪੰਮੇ ਹੋਰਾਂ ਨੂੰ ਲਿਆ, ਕੇਰਾਂ ਫੇਰ ਲੈ ਜੀ ਇਹਨੂੰ ਤੋਰ ਕੇ।
ਲੈ ਜਾਣਾ। ਮਿਸਟਰ madd ਦੇ ਸੀਮਨ ਦੀ ਆਪ ਹੈ ਵੱਡੇ ਬਾਈ, Worldwide ਦਾ ਤੇ ਕ੍ਰਸ਼ਰ ਦਾ Worldwide ਹੀ ਲੱਗਿਆ ਹੋਇਆ ਇਹਦੇ।
ਓਕੇ, ਠੀਕ ਹੈ ਗੱਲ। ਤੇ ਜਿਵੇਂ ਆਪਾਂ ਕਹਿ ਲੈਂਦੇ ਵੀ ਬੱਚੀ ਬੁੱਚੀ ਵਾਲਾ ਉਹ ਲੱਗਿਆ ਜਾਂ ਕਿਵੇਂ?
ਹਾਂਜੀ ਹਾਂਜੀ। ਨਹੀਂ ਵੀਰੇ, ਕਨਵੈਨਸ਼ਨਲ ਕੋਈ ਫਾਇਦਾ ਨਹੀਂ ਬਾਈ, ਕੀ ਫਾਇਦਾ ਕਿਹਾਂ ਦਾ ਹਨਾ।
ਠੀਕ ਹੈ ਗੱਲ।
ਹਾਂ, ਕੋਈ ਫਾਇਦਾ ਨਹੀਂ ਬਾਈ ਉਹ ਗੱਲਾਂ ਕਿਹਾਂ ਦਾ।
ਇੱਥੋਂ ਦਿਖਾ ਗੈਰੀ ਥੱਲੇ ਹੁਣ ਇਹਦੀ ਕੁਆਲਿਟੀ, ਤੇ ਹੁਣ ਦਿਖਾ ਦੀ ਪਛਾਣ ਵਾਲੇ ਪਾਸੇ ਤੋਰ ਪੰਮਿਆਂ ਨੂੰ ਦਿਖਾ ਤੋਰਾ ਤੂਰਾ ਇੱਥੋਂ ਇਹਦਾ।
ਦੇਖ ਬਾਈ,
ਇਹ ਤੁਰਦੀ ਆ ਵੇ ਫਗਵਾੜੇ ਵਾਲੇ ਪਿਰਤਪਾਲ ਭਲਵਾਨ ਨੂੰ।
ਦੇਖ ਬਾਈ, ਲੇਵਾ ਬੱਚੀ ਨੂੰ ਬਾਈ, ਕੋਈ ਹਾਈਟ ਹੂਟ ਨਹੀਂ ਛੋਟੀ ਵੱਡੇ ਬਾਈ, ਲੰਬਾਈ ਦੇਖ ਬੱਚੀ ਦੀ ਕਿੰਨੀ ਹੈ, 6 ਦੰਦ ਹੈ ਹਲੇ ਮੂੰਹ ਓਰੀਜਨਲ।
ਲੰਬੀ ਚੰਗੀ ਆ, ਨਸਲ ਵੀ ਚੰਗੀ ਆ। ਲੈ ਚੱਲ ਪੰਮਿਆ ਕਿੱਲੇ ਦੇ।
ਹਾਂਜੀ
ਥਣਾ ਦਾ ਗੈਪ ਵੀ ਬਹੁਤ ਸੋਹਣਾ ਰੱਖਦੀ ਆ ਤੇ ਤੁਰਦੀ ਆ ਪਹਿਲਵਾਨ ਵਾਲੀ ਤੋਰ। ਜਿਵੇਂ ਤੁਹਾਨੂੰ ਦੱਸਿਆ, ਦਿਨ ਕੱਢਦੇ ਦੋ ਚਾਰ ਕੱਢਦੇ, ਜੇ ਹੁਣ ਵੀ ਸੂੰਦੀ ਆ ਤੁਹਾਨੂੰ ਪਤਾ ਗਾਵਾਂ ਸੂ ਕੇ ਨਾ ਦੁੱਗਣੀਆਂ ਫਸ ਜਾਂਦੀਆਂ ਥੱਲਿਓਂ।
ਬਾਈ, ਮਾੜੀ ਨਹੀਂ ਬਾਈ, ਸੀਲ ਇੰਨੀ ਆ ਯਾਰ, ਛੱਡ ਗੱਲਾਂ ਦੇ ਰੱਬ ਦਾ ਜੀ। ਲੈ
ਠੀਕ ਹੈ ਗੱਲ।
ਲੈ ਦੇਖੀ, ਲੈ ਜਮੀ ਠੰਡੀ ਆ ਬਾਈ ਯਾਰ, ਲੈ ਲੈ ਫਾਇਦਾ।
ਜਮੀ ਠੰਡੀ ਆ ਗੈਰੀ ਤੁਹਾਡੀ ਤੇ ਠੰਡੇ ਪਸ਼ੂ ਦੀ ਫਾਇਦਾ ਰੱਖੂਗਾ ਹਨਾ।
ਹਾਂ ਹਾਂਜੀ ਹਾਂਜੀ ਹਾਂ।
ਆ ਲਿਆ ਲੈ ਇਧਰਲੇ ਬੰਨੇ ਲੈ।
ਬਾਕੀ ਬਾਈ ਗਰਮੀ ਦਾ ਤੋਹਫਾ ਹੈ ਨੰਬਰ 2 ਤੇ,
ਗਾਂ ਬਿਲਕੁਲ ਠੰਡੀ ਆ, ਭਲ ਜ਼ਰੂਰ ਆ ਥੋੜੀ ਮਾੜੀ ਹੈ ਨਾ।
ਪਾਲ ਹੈ ਬਾਈ ਥਣ ਤੇ। ਹਾਂਜੀ ਹਾਂਜੀ।
ਆ ਲਿਆ ਭਲ ਆ ਹਾਂ, ਭਲ ਕਰਕੇ ਮੰਨਦੇ ਹੋ, ਚਬਾਈ ਦੀ ਨਿਕਲੂਗੀ ਮੋਟੀ ਲੈ, ਐਨ ਮਾਰੂ ਫੁੱਲ ਮੋਟੀ ਚਬਾਈ ਦੀ।
ਬਾਕੀ ਬਾਈ ਪਾਸਾ ਪੂਸਾ ਨਹੀਂ ਕੋਈ ਬੱਚੀ ਨੂੰ, ਜਮਾ ਬਾਈ, ਜਮਾ ਜਮਾ ਕੋਕਾ। ਹਾਂਜੀ ਹਾਂ। ਇਹ ਬਾਈ ਹਲੇ ਨਾ ਥਣਾ ਦਾ ਥੋੜਾ ਉਹ ਦੁੱਖ ਮੰਨਦੀ ਆ।
ਠੀਕ ਹੈ, ਨਹੀਂ ਉਦਾਂ ਦੇਖ ਲਿਆ ਮੈਂ ਤੇਰੀ ਠੰਡੀ ਸੀ ਲੈ, ਚਬਾਈ ਦੀ ਮੋਟੀ ਹੋਊਗੀ ਫੁੱਲ।
ਆ ਜਾ ਲੈ ਲੈ ਬਾਈ, ਚਵਾਈ ਦੀ ਬਾਈ ਪੂਰੀ ਫੁੱਲ ਮੋਟੀ ਹੋਊਗੀ ਬਾਈ।
ਇਹਦੇ ਫਿਰ ਰੁਪਈਏ ਬੰਮੇ ਕਿੰਨੇ ਲਵਾਂਗੇ?
ਰੁਪਈਏ ਵੱਡੇ ਬਾਈ ਇਹ ਫੋਨ ਤੇ ਕਰਾਂਗੇ ਆਪਾਂ ਮੁੱਲ।
ਫੋਨ ਤੇ ਮਾਂ ਨਾਲ 5-6 ਲੱਖ ਹੋ ਜਾਊਗਾ।
ਨਾ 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 ਬਾਈ, ਨਾ ਨਾ, ਗੱਲ ਕਰ ਬਾਈ, ਆਏ ਆ ਬਾਈ ਬਣ ਕੇ ਕੋਈ ਲੱਖ ਤੋਂ ਥੱਲੇ ਵਾਲਾ ਫੋਨ ਨਾ ਲਾਵੇ ਮੈਨੂੰ ਬੰਦਾ।
ਠੀਕ ਆ,
ਹਾਂ ਬਾਈ, ਇਹ ਕੋਈ ਹੰਕਾਰ ਨਹੀਂ ਹੈਗਾ ਮੇਰਾ, ਲੱਖ ਤੋਂ ਬਾਹਰ ਹੀ ਹੋਊ ਬਾਈ ਬੱਚੀ ਦਾ ਬਾਈ ਯਾਰ ਦੇਖੇਂਦਾ।
ਹੋਊਗੀ ਲੱਖ ਤੋਂ ਬਾਰੇ। ਉਹ ਬਾਈ ਕਹਿੰਦਾ ਲੱਖ ਤੋਂ ਬਾਰੇ।
ਲੈ ਦੇਖੀ, ਕੋਈ ਬੰਦਾ ਐ ਨਹੀਂ ਕਹਿ ਸਕਦਾ ਤੀਜੇ ਸੂਏ, ਜੇ ਬੰਦਾ ਐ ਕਹਿੰਦਾ ਪਹਿਲੇ ਸੂਏ ਕਹਿ ਕੇ ਵੀ ਵੇਚਦਾ ਮੈਂ ਇਹਨੂੰ।
ਠੀਕ ਆ, ਦੰਦਾਂ ਛੇ ਦੰਦ।
ਦੇਖ ਬੱਚੀ ਦੇਖ ਲੈ, 6 ਦੰਦ ਆ ਬਾਈ ਓਰੀਜਨਲ।
ਠੀਕ ਹੈ।
ਦੇਖ ਬਾਈ ਫੇਸ ਪ੍ਰਿੰਟ।
ਦੁੱਧ ਦੀ ਕੀ ਰਿਪੋਰਟ ਹੈ ਇਹਦੀ?
ਦੁੱਧ ਦੀ ਬਾਈ ਇਹਨੇ ਪਹਿਲਾਂ ਨੇ ਕੱਢਿਆ ਹੋਇਆ 30 ਪਲੱਸ।
30 ਪਲੱਸ।
ਹਾਂ, ਮੇਰੀ ਬਾਈ ਕੋਈ ਗਰੰਟੀ, ਮੈਂ ਗਰੰਟੀ ਲੈ ਕੇ ਭੇਜਦੀ ਆ ਨਾ, ਕੋਈ ਫਾਇਦਾ ਨਹੀਂ ਵੱਡੇ ਬਾਈ ਉਹ ਗੱਲਾਂ ਦਾ।
ਠੀਕ ਆ।
ਤੇ ਬੱਚੀ ਨੇ ਬਾਈ ਮੇਰੀ ਸਮਝ ਦੇ ਨਾਲ 35 ਲੀਟਰ ਦੁੱਧ ਕੱਢ ਦੇਣਾ
ਤੇ ਬਾਕੀ ਜਿਹੜੇ ਭਰਾ ਨੇ ਲੈਣੀ ਆ ਯਾਰ, ਉਹਨੇ ਆਪਦੀ ਜੱਜਮੈਂਟ ਨਾਲ ਲੈਣੀ ਆ ਵੀ ਮੇਰੇ ਘਰੇ 30 ਕੱਢੂ, 40 ਕੱਢੂ, 25 ਕੱਢੂ ਹਨਾ।
ਆਪਦੀ ਸਮਝ ਨਾਲ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਤੇ ਬਾਕੀ ਬਾਈ ਬੱਚੀ ਦੀ ਯਾਰ ਇੰਨੀ ਲੰਬਾਈ ਹੈ, ਜ਼ਿਆਦੇ ਹੱਦੋਂ ਜ਼ਿਆਦੇ ਵੱਧ ਲੰਬਾਈ ਹੈ, ਲੰਬੀ ਬਹੁਤ ਆ।
ਲੰਬੀ ਬਹੁਤ ਆ ਤੇ ਥਣਾ ਦਾ ਗੈਪ ਬਹੁਤ ਜ਼ਿਆਦਾ ਆ ਗਿਆ,
ਇਹ ਐ ਨਹੀਂ ਹੋਊਗਾ ਬਾਈ ਥੱਲੇ ਕੋਈ ਬਹਿ ਗਿਆ ਵੀ ਜੇ ਇਹਨੇ 35 ਲੀਟਰ ਦੁੱਧ ਦਿੱਤਾ ਵੀ ਤਾਂ ਡੰਗ ਤੇ ਆ ਕੇ ਬੰਦਾ ਹੰਬ ਜੂਗਾ ਨਾ, ਉਹ ਸਿਸਟਮ ਨਹੀਂ ਹੈਗਾ।
ਮਿੰਟਾਂ 'ਚ ਚਬਾਈ ਹੋਣ ਵਾਲਾ ਕੰਮ ਆ।
ਮਿੰਟਾਂ 'ਚ ਹੀ ਆਊ ਬਾਈ, ਆਟੋਮੈਟਿਕ ਚਵਾਈ ਆਊਗੀ ਬੱਚੀ ਦੀ।
ਠੀਕ ਹੈ ਗੱਲ,
ਹਾਂਜੀ ਹਾਂਜੀ ਹਾਂਜੀ। ਇਹ ਗੱਲ ਨਹੀਂ ਹੋਊਗੀ ਵੀ ਬੰਦਾ ਥੱਲੇ ਬਹਿ ਕੇ ਤਰਸਾਊਗਾ ਵੀ ਯਾਰ ਨਾ ਚਵਾਈ ਹੈ ਨਹੀਂ ਕੰਮ ਦੀ।
ਠੀਕ ਹੈ ਗੱਲ ਆ। ਨੰਬਰ ਵੀ ਬੋਲ ਦਿਓ ਜਰਾ।
ਹਾਂ, ਨੰਬਰ ਬਾਈ 98772 18756,
98772 18756।
18 7। ਹਾਂਜੀ,
ਤੇ ਪਿੰਡ ਆ ਗਿਆ ਮੰਡੇਰ ਖੁਰਦ,
ਮੰਡੇਰ ਖੁਰਦ ਹੈ ਬਾਈ, ਜ਼ਿਲ੍ਹਾ ਸੰਗਰੂਰ ਹੈ, ਤਹਿਸੀਲ ਲੌਂਗੋਵਾਲ, ਧਨੌਲਾ ਮੰਡੀ ਆ।
ਨੇੜੇ ਧਨੌਲਾ ਮੰਡੀ।
ਆਹ ਦੇਖ ਬਾਈ ਬੱਚੀ ਲੰਬਾਈ ਦੇਖੀ, ਦੇਖ ਬੱਚੀ ਲੰਬਾਈ ਕਿੰਨੀ ਜ਼ਿਆਦਾ ਲੰਬਾਈ ਆ ਬਾਈ।
ਤੇ ਬਾਕੀ ਜਿਹੜੇ ਭਰਾ ਨੂੰ ਇਹ ਤੋਹਫਾ ਪਸੰਦ ਆਊਗਾ, ਸੰਪਰਕ ਬਾਈ ਨਾਲ ਕਰ ਲਿਓ, ਗੱਲਬਾਤ ਕਰਕੇ ਨੇੜੇ ਆ ਕੇ ਚੈੱਕ ਕਰਕੇ ਪਾਸ ਕਰਕੇ ਆਪਦੀ ਪੂਰੀ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਹਾਂ ਬਾਈ, ਸੀਮਨ ਆਪਾਂ ਫੇਰ ਬਾਰ ਦੱਸ ਦਿੰਦਾ, ਮਿਸਟਰ madd ਦੇ Worldwide ਦੀ ਆਪ ਹੈ, ਕ੍ਰਸ਼ਰ ਵੀਰੇ ਅੱਗੇ ਦੇ ਕਨਵੈਨਸ਼ਨ ਲੱਗਿਆ ਹੋਇਆ,
ਠੀਕ ਹੈ ਜੀ, ਆ ਤਸੱਲੀ ਕਰਕੇ ਲੈ ਜਿਓ ਜਿਹੜੇ ਵੀ ਭਰਾ ਨੂੰ ਪਸੰਦ ਆਊਗੀ।
ਲੈ ਜਿਓ। ਹਾਂਜੀ ਹਾਂਜੀ ਵੀਰੇ।
ਧੰਨਵਾਦ ਜੀ।